ਬੜੇ ਬੜੇ ਜੇ ਔਖੇ ਰਾਹਾਂ 'ਚ ਵੀ ਪਏ ਹੋ ਨਾ ਅੱਜ, ਤੇ ਇਹ ਗੱਲ ਨਾ ਭੁੱਲਿਆ ਕਰੋ ਕਿ ਮਾਲਕ ਤੁਹਾਡੀ ਬਾਂਹ ਨਹੀਂ ਜੇ ਛੱਡਦਾ। ਜੇ ਤੁਹਾਨੂੰ ਸੱਚਾ ਵਿਸ਼ਵਾਸ ਹੈ ਨਾ, ਤਾਂ ਮਾਲਕ ਤੁਹਾਡੇ ਹਮੇਸ਼ਾ ਅੰਗ ਸੰਗ ਹੈ। ਇਸ ਲਈ ਤੁਸੀਂ ਨਹੀਂ ਘਬਰਾਣਾ, ਤੁਸੀਂ ਨਹੀਂ ਫਿਕਰ ਕਰਨੀ। ਤੁਸੀਂ ਡਰ ਕੇ ਨਹੀਂ ਬਹਿ ਜਾਣਾ ਕਿ ਕੀ ਹੋਏਗਾ ਅੱਗੇ। ਤੁਹਾਡੇ ਮਨ 'ਚ ਇੱਕੋ ਹੀ ਗੱਲ ਹੋਣੀ ਚਾਹੀਦੀ ਕਿ ਵਧੀਆ ਹੋਏਗਾ। ਕਿਉਂਕਿ ਜਿੰਨਾ ਸਮਾਂ ਆਪਾਂ ਨੈਗੇਟਿਵਿਟੀ ਤੇ ਗੁਜ਼ਾਰਦੇ ਆ ਨਾ, ਹੋਣਾ ਭਾਵੇਂ ਕੁਝ ਗਲਤ ਨਾ ਹੋਵੇ, ਪਰ ਸਾਡੀ ਸੋਚ ਨੂੰ ਗਲਤ ਬਣਾ ਦਿੰਦੀ ਹੈ। ਇਸ ਲਈ ਸਾਡਾ ਮਨ ਹਮੇਸ਼ਾ ਡਰਦਾ ਹੀ ਰਹਿੰਦਾ। ਫਿਰ ਇਸ ਮਨ ਨੂੰ ਕਾਬੂ 'ਚ ਲਿਆਉਣ ਵਾਸਤੇ ਗੁਰੂ ਦੇ ਕੋਲ ਹੀ ਜਾਣਾ ਪੈਣਾ। ਗੁਰੂ ਹੀ ਸਾਡੀ ਦਵਾਈ ਹੈ। ਇਹ ਦੁਨੀਆ ਨਹੀਂ ਜੇ ਕੁਝ ਕਰ ਸਕਦੀ। ਦੁਨੀਆ ਨੇ ਤੁਹਾਨੂੰ ਹੋਰ ਡਰਾਣਾ ਕਿ ਤੂੰ ਜਿੰਨੀ ਮਰਜ਼ੀ ਭਗਤੀ ਕਰੀ ਜਾ, ਤੇਰੇ ਕੰਮ ਨਹੀਂ ਸਿੱਧੇ ਪੈਣੇ। ਦੁਨੀਆ ਤਾਂ ਡਰਾ ਦਿੰਦੀ ਹੈ, ਕਿਉਂਕਿ ਦੁਨੀਆ ਕੋਲ ਤਾਂ ਇਹ ਵੀ ਨਹੀਂ ਬਰਦਾਸ਼ਤ ਹੈਗਾ ਕਿ ਤੁਸੀਂ ਰੱਬ ਪਾਸੇ ਜਾ ਰਹੇ ਹੋ। ਆਪਣੇ ਮਾਲਕ ਤੇ ਹਮੇਸ਼ਾ ਭਰੋਸਾ ਰੱਖੋ, ਹਮੇਸ਼ਾ ਯਕੀਨ ਪੂਰਾ ਰੱਖੋ। ਦੋਵੇਂ ਪੱਖ ਨਹੀਂ ਰੱਖਣੇ ਕਿ ਜਾਣਾ ਵੀ ਹੈ, ਅਰਦਾਸ ਵੀ ਕਰਨੀ ਹੈ ਤੇ ਮਨ 'ਚ ਆਪਣੇ ਮਾਲਕ ਦੇ ਪ੍ਰਤੀ ਸ਼ੱਕ ਵੀ ਰੱਖਣਾ ਕਿ ਪੂਰਾ ਹੋਏਗਾ ਕਿ ਨਹੀਂ ਹੋਏਗਾ ਕੰਮ, ਪਤਾ ਨਹੀਂ ਰੱਬ ਮੇਰੀ ਇਹ ਗੱਲ ਸੁਣੇਗਾ ਕਿ ਨਹੀਂ ਸੁਣੇਗਾ। ਰੱਬ ਸਭ ਕੁਝ ਸੁਣਦਾ ਪਿਆ। ਮਾਲਕ ਦਾ ਘਰ ਬਹਿ ਕੇ ਤੁਸੀਂ ਪੁਕਾਰਦੇ ਹੋ ਤਾਂ ਮਾਲਕ ਤੁਹਾਡੇ ਅੰਗ ਸੰਗ ਹੈ, ਮਾਲਕ ਤੁਹਾਡੀ ਕੋਲ ਹੋ ਕੇ ਸੁਣਦਾ ਪਿਆ। ਇਹ ਦਿਲ ਚਾਹੀਦਾ ਸਮਝਣ ਵਾਲਾ। ਪਰ ਇਹ ਵੀ ਸਮਝਿਆ ਕਰੋ ਕਿ ਵਕਤ ਹੁੰਦਾ ਹਰ ਚੀਜ਼ ਦਾ। ਜੇ ਤੁਸੀਂ ਅੱਜ ਕਿਸੇ ਔਖੇ ਰਾਹ ਚੋਂ ਲੰਘ ਰਹੇ ਹੋ, ਕੋਈ ਮੁਸ਼ਕਲਾਂ ਆ ਰਹੀਆਂ ਜ਼ਿੰਦਗੀ 'ਚ, ਤਾਂ ਉਹ ਮਾਲਕ ਦੇ ਪਲਾਨ ਦਾ ਹਿੱਸਾ। ਐਵੇਂ ਨਹੀਂ ਛੇਤੀ ਘਬਰਾ ਜੀਦਾ ਹੁੰਦਾ, ਐਵੇਂ ਨਹੀਂ ਡਾਵਾਂਡੋਲ ਹੋਈਦਾ ਹੁੰਦਾ। ਤੁਹਾਡੀ ਬੇੜੀ ਮਾਲਕ ਸਾਂਭੀ ਬੈਠਾ, ਉਹ ਨਹੀਂ ਜੇ ਕੋਈ ਡੋਬ ਸਕਦਾ। ਬਸ ਇਹ ਯਾਦ ਰੱਖਣਾ, ਤੁਹਾਡੀ ਕੋਈ ਜ਼ਿੰਦਗੀ ਨਹੀਂ ਖਰਾਬ ਕਰ ਸਕਦਾ। ਤੁਹਾਡਾ ਵਧੀਆ ਹੋਣਾ ਹੀ ਹੋਣਾ, ਜੋ ਮਰਜ਼ੀ ਹੋ ਜੇ, ਜਿੰਨੀਆਂ ਮਰਜ਼ੀ ਹਨੇਰੀਆਂ ਹੋਣ, ਜਿੰਨੇ ਮਰਜ਼ੀ ਤੂਫਾਨ ਹੋਣ, ਸਭ ਕੁਝ ਵਧੀਆ ਹੋਣਾ ਹੀ ਹੋਣਾ ਜੇ, ਕਿਉਂਕਿ ਗੁਰੂ ਮਹਾਰਾਜ ਜੀ ਨੇ ਤੁਹਾਡਾ ਵਧੀਆ ਸੋਚਿਆ ਹੈ। ਤੁਸੀਂ ਬਸ ਉਹਨਾਂ ਦਾ ਨਾਮ ਲੈ ਕੇ ਰਸਤੇ ਤੇ ਚੱਲੀਏ ਨਾ, ਸ਼ੱਕ ਨਹੀਂ ਕਰਨਾ ਆਪਣੇ ਗੁਰੂ ਤੇ, ਕਦੇ ਸਵਾਲ ਨਹੀਂ ਚੁੱਕਣਾ, ਕਦੇ ਕਿੰਤੂ ਪਰੰਤੂ ਨਹੀਂ ਕਰਨੀ ਤੇ ਦੁਨੀਆ ਤੇ ਭਰੋਸਾ ਨਹੀਂ ਰੱਖਣਾ। ਬਸ ਆਪਣੇ ਮਾਲਕ ਦੇ ਹੱਥਾਂ 'ਚ ਆਪਣੀ ਜ਼ਿੰਦਗੀ ਦੇ ਦਿੱਤੀ ਤੇ ਬਸ ਫਿਰ ਮਾਲਕ ਆਪੇ ਸਾਂਭੇਗਾ। ਘਬਰਾਇਆ ਨਾ ਕਰੋ, ਬੜਾ ਵਧੀਆ ਹੋਣਾ ਤੁਹਾਡਾ, ਦੇਖਣਾ ਤੁਸੀਂ। ਇਹ ਜਿਹੜੇ ਤੁਹਾਡੇ ਹੁਣ ਪੈਰ ਜਾਣੇ, ਚੰਗੇ ਰਸਤੇ ਵੱਲ ਹੀ ਜਾ ਰਹੇ ਆ। ਇਹ ਔਖੇ ਇਮਤਿਹਾਨ ਜਦੋਂ ਨਿਕਲ ਗਏ ਤਾਂ ਫਿਰ ਸੁੱਖ ਹੀ ਸੁੱਖ ਆ ਅੱਗੇ ਤੁਹਾਡੀ ਜ਼ਿੰਦਗੀ 'ਚ।